ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ -ਭਾਗ 7ਵਾਂ, ਕਾਂਡ ਨੌਵਾਂ। ਸੰਤੀ ਚੱਕਵਾਂ ਚੁੱਲ੍ਹਾ ਕਿਸੇ ਯਾਰ ਨੂੰ ਡਾਹ ਕੇ ਮਾਰੂ। ਰੂਪ, ਜੰਗੀਰ, ਕਾਕਾ ਅਤੇ ਜੈਲੋ ਸੰਤੀ ਦੀ ਜ਼ਮੀਨ ਠੇਕੇ ਉੱਤੇ ਲੈਣ ਦੀ ਸਲਾਹ ਕਰਨ ਲੱਗੇ। ਰੂਪ ਆਪਣੇ ਵੱਲੋਂ ਪੱਕੀ ਕਰਕੇ ਆਇਆ ਸੀ ਤੇ ਲਿਖਾ-ਪੜ੍ਹੀ ਕਰਵਾ ਲੈਣਾ ਚਾਹੁੰਦਾ ਸੀ। ਪਿਆਰ ਅਜਿਹੀ ਚੇਟਕ ਹੈ ਜਿਹੜਾ ਮਨੁੱਖ ਦੇ ਦਿਲ ਵਿੱਚ ਕਈ ਪ੍ਰਕਾਰ ਦੀਆਂ ਕੁਰਬਾਨੀਆਂ ਲਈ ਜਿਗਰਾ ਤੇ ਦਲੇਰੀ ਪੈਦਾ ਕਰ ਦਿੰਦਾ ਹੈ। ਰੂਪ ਨੇ ਦਿਲ ਵਿੱਚ ਪੱਕੀ ਮਿੱਥ ਲੈਣ ਦੇ ਬਾਵਜੂਦ ਆਪਣੇ ਨਾਲ ਚੋਣਵੇਂ ਖਾੜਕੂ ਗੱਭਰੂ ਰਲਾ ਲੈਣੇ ਸਿਆਣਪ ਸਮਝੀ। ਜੰਗੀਰ ਨੂੰ ਸਾਰੀ ਅੰਦਰਲੀ ਗੱਲ ਦਾ ਪਤਾ ਸੀ। ਉਸ ਹਿੱਕ ਥਾਪੜ ਲਈ ਕਿਹਾ ਸੀ ਕਿ ਵਾਧੇ-ਘਾਟੇ ਪਿੱਛੇ ਨਹੀਂ ਰਹਿਣਾ, ਯਾਰ ਦੀ ਯਾਰੀ ਨਿਭਾਉਣੀ ਏ। ਕਾਕਾ ਅਤੇ ਜੈਲੋ ਵੀ ਉਹਨਾਂ ਤੋਂ ਮੁੱਖ ਮੋੜਨ ਵਾਲੇ ਨਹੀਂ ਸਨ। ਕਾਕੇ ਦੇ ਦਿਮਾਗ਼ ਵਿੱਚ ਇਹ ਖ਼ਿਆਲ ਭੌਂ ਰਿਹਾ ਸੀ, ਔਰਤ ਕਿਸੇ ਦੀ ਨਹੀਂ ਹੁੰਦੀ। ਉਹ ਸਾਹਿਬਾਂ ਦੀਆਂ ਕਰਤੂਤਾਂ ਗਾਉਣ ਵਾਲਿਆਂ ਤੋਂ ਸੁਣ ਚੁੱਕਾ ਸੀ। ਸੁੱਚੇ ਸੂਰਮੇ ਦਾ ਕਿੱਸਾ ਤਾਂ ਉਹ ਨਿੱਤ ਹੀ ਸੁਣਦਾ ਸੀ, ਜਿਸ ਵਿੱਚ ਬੀਰੋ ਸੁੱਚੇ ਦੀ ਭਾਬੀ ਘੂਕਰ ਮੱਲ ਨਾਲ ਖ਼ਰਾਬ ਹੋ ਗਈ ਸੀ ਅਤੇ ਸੁੱਚੇ ਨੂੰ ਉਹਨਾਂ ਦੋਹਾਂ ਨੂੰ ਮਾਰਨਾ ਪਿਆ ਸੀ। ਸੰਤੀ ਅਤੇ ਜਿਊਣੇ ਦੀ ਖੱਜਲ-ਖੁਆਰੀ ਉਹ ਅੱਖੀਂ ਵੇਖ ਚੁੱਕਾ ਸੀ। ਉਸ ਨੇ ਇਹਨਾਂ ਖ਼ਿਆਲਾਂ ਦੀ ਖਿੱਚੋਤਾਣ ਵਿੱਚੋਂ ਆਖਿਆ, "ਰੰਨ ਚੱਕਵਾਂ ਚੁੱਲ੍ਹਾ ਹੁੰਦੈ। ਹੁਣ ਠੋਕਰ ਲਓ ਬਈ ਗੱਲ ਨੂੰ ਚੰਗੀ ਤਰ੍ਹਾਂ, ਫੇਰ ਨਾ ਪਿੱਛੋਂ ਪਛਤਾਇਓ। ਉਂਜ ਮੈਂ ਤੁਹਾਡੇ ਨਾਲ ਆਂ, ਕਿਤੇ ਮੈਨੂੰ ਡਰਾਕਲ ਈ ਨਾ ਸਮਝ ਲਿਓ। ਜੇ ਮਾੜੀ ਨਿਕਲੂ ਤਾਂ ਆਪਣਾ ਕੀ ਲੈ ਜੂ? ਆਪਾਂ ਇੱਕ ਸਾਲ ਜ਼ਮੀਨ ਵਾਹ ਕੇ ਛੱਡ ਦੇਵਾਂਗੇ ਤੇ ਅਗਲੇ ਸਾਲ ਫਿਰ ਜਿਊਣੇ ਨਾਲ ਮੱਥਾ ਲਵਾ ਦਿਆਂਗੇ।" ਜੰਗੀਰ ਨੇ ਕਾਹਲਿਆਂ ਪੈ ਕੇ ਉੱਤਰ ਦਿੱਤਾ। ਜੈਲੋ ਨੇ ਸਿਰ ਹਿਲਾਉਂਦਿਆਂ ਦਲੀਲ ਦਿੱਤੀ, "ਭਾ ਸਾਰਥੀ ਅਗਾਂਹ ਨੂੰ ਜ਼ਮੀਨ ਰੱਖਣ ਦੀ ਉਸ ਨਾਲ ਗੱਲ ਰੱਖਣੀ ਚਾਹੀਦੀ ਐ। ਜਿਊਣੇ ਤੋਂ ਕਜੀਏ-ਕਲੇਸ਼ ਨਾਲ ਜ਼ਮੀਨ ਦਾ ਕਬਜ਼ਾ ਲੈ ਲਿਆ ਤੇ ਫ਼ਾਇਦਾ ਵੀ ਨਾ ਉਠਾਇਆ। ਇਹ ਗੱਲ ਤਾਂ ਉਹ ਦੋਹੇਂ ਹੱਥੀਂ ਮੰਨਦੀ ਐ।" ਰੂਪ ਨੇ ਜੈਲੋ ਦੀ ਤਸੱਲੀ ਕਰਵਾਈ। "ਹੋਏ ਸੌਦੇ ਨੂੰ ਠੂਸ ਮਾਰ ਕੇ ਵੀ ਮੁਕਰਾਉਣ ਵਾਲੇ ਹੁੰਦੇ ਐ।" "ਨਹੀਂ, ਤੂੰ ਅਜਿਹੀਆਂ ਗੱਲਾਂ ਦਾ ਫ਼ਿਕਰ ਨਾ ਕਰ ਭੋਰਾ, ਮੈਂ ਆਪੇ ਸਿੰਝ ਲਵਾਂਗਾ।" ਰੂਪ ਨੇ ਕਾਕੇ ਵੱਲ ਮੂੰਹ ਫੇਰ ਕੇ ਆਖਿਆ। "ਕਿਉਂ, ਤੇਰੀ ਕੀ ਸਲਾਹ ਏ? ਫੇਰ ਨਾ ਚਿਰ-ਚਿਰ ਕਰੀਂ ਪਿੱਛੇ।" "ਮੈਂ ਠੀਕ ਆਂ ਬਾਈ, ਜੇ ਜਿਊਣਾ ਠੋਕਣਾ ਪਿਆ ਤਾਂ।" "ਇਹ ਗੱਲ ਐ ਤਾਂ ਸਾਲੇ ਦੇ ਅੱਜ ਈ ਗਿੱਟੀ ਪੁੱਟ ਦਿੰਨੇ ਆਂ। ਸੁੱਚੇ ਸੂਰਮੇ ਦਾ ਨਿੱਤ ਕਿੱਸਾ ਸੁਣੀਦੈ, ਤੂੰ ਫੋਕੇ-ਪਟਾਕੇ ਨਾ ਸਮਝੀਂ।" ਸਾਰੇ ਹੱਸ ਪਏ। ਜੰਗੀਰ ਨੇ ਥਾਪੀ ਦਿੰਦਿਆਂ ਕਿਹਾ, "ਓਏ ਮੁੰਡਾ ਤਾਂ ਬਾਂਗਾਂ ਖਿੱਚ ਕੇ ਰੱਖਣ ਵਾਲਾ ਏ।
ਓਸੇ ਆਥਣ ਸਾਰਿਆਂ ਨੇ ਰੂਪ ਦੇ ਘਰ ਸ਼ਰਾਬ ਪੀਤੀ। ਰੂਪ ਨੇ ਸਾਰਿਆਂ ਨੂੰ ਗੱਲ ਲੁਕਾਈ ਰੱਖਣ ਦੀ ਤਕੀਦ ਕੀਤੀ, ਪਰ ਘਰਦਿਆਂ ਜਾਂਦਿਆਂ ਨੂੰ ਨਸ਼ੇ ਦੀ ਲੋਰ ਵਿੱਚ ਕਾਕੇ ਤੋਂ ਦੰਦੀਆਂ ਕਰੀਚਦਿਆਂ ਨਿਕਲ ਗਿਆ, "ਬੱਚੂ ਜਿਊਣਿਆ, ਤੇਰੇ ਸੀਰਮੇ ਪੀਆਂਗੇ, ਸੀਰਮੇ।" ਬੀਹੀ ਦੇ ਮੋੜ 'ਤੇ ਚੰਨ ਚਾਨਣੀ ਰਾਤ ਵਿੱਚ ਮੁੰਡੇ ਸ਼ੱਕਰ-ਭਿੱਜੀ ਖੇਡ ਰਹੇ ਸਨ। ਉਹਨਾਂ ਵਿੱਚ ਜਿਊਣੇ ਦਾ ਵੱਡਾ ਮੁੰਡਾ ਵੀ ਸੀ। ਉਸ ਆਪਣੇ ਬਾਪੂ ਨੂੰ ਸ਼ਰਾਬੀ ਕਾਕੇ ਦੀ ਗੱਲ ਦੱਸੀ। ਜਿਊਣੇ ਨੂੰ ਦਾਲ ਵਿੱਚ ਕਾਲਾ ਰੁੜਕ ਗਿਆ ਤੇ ਉਸ ਦਿਨ ਤੋਂ ਹੀ ਚੇਤੰਨ ਰਹਿਣ ਲੱਗ ਪਿਆ। ਇਸ ਵਾਰ ਇਕੱਲਾ ਕਪੂਰੀਂ ਗਿਆ ਰੂਪ ਅਤੇ ਜੰਗੀਰ ਨੂੰ ਜਾਣ ਕੇ ਨਹੀਂ ਲੈ ਕੇ ਗਿਆ। ਜੰਗੀਰ ਉਸਦਾ ਯਾਰ ਜ਼ਰੂਰ ਸੀ, ਪਰ ਰੂਪ ਦਾ ਦਿਲ ਉਸ ਤੋਂ ਚੋਰੀਂ ਕਿਸੇ ਮੱਠੀ ਤਸੱਲੀ ਨੂੰ ਤਰਸ ਰਿਹਾ ਸੀ। ਮਿੱਤਰਤਾ ਉਹ ਡੰਡੀ ਹੈ, ਜਿਸ ਉੱਤੇ ਤੁਰਿਆਂ ਪਿਆਰ ਦਾ ਪਾਂਧੀ ਆਪਣੀ ਮੰਜ਼ਿਲ 'ਤੇ ਪੁੱਜ ਜਾਂਦਾ ਹੈ। ਰੂਪ ਨੇ ਪਹਿਲੀਆਂ ਸ਼ਰਤਾਂ ਉੱਤੇ ਹੀ ਜ਼ਮੀਨ ਲਿਖਵਾ ਲਈ, ਜਿਹੜੀਆਂ ਮੇਲੇ ਵਾਲੀ ਰਾਤ ਸੰਤੀ ਨਾਲ ਹੋਈਆਂ ਸਨ। ਦਿਨ ਛਿਪਣ ਵਿੱਚ ਹਾਲੇ 2-2.5 ਘੰਟੇ ਸਨ। ਰੂਪ ਨੇ ਸੰਤੀ ਨੂੰ ਪਿੰਡ ਜਾਣ ਲਈ ਆਖਿਆ, ਪਰ ਉਸ ਦਾ ਦਿਲ ਮੱਲੋ-ਜ਼ੋਰੀ ਰਾਤ ਕੱਟਣ ਨੂੰ ਕਰਦਾ ਸੀ। ਸੰਤੀ ਨੇ ਸਿਰ ਫੇਰਦਿਆਂ ਕਿਹਾ, "ਆਹ ਕੋਈ ਵੇਲਾ ਏ ਪਿੰਡ ਜਾਣ ਦਾ? ਤੈਨੂੰ ਤਾਂ ਅੱਧ ਤੱਕ ਜਾਂਦਿਆਂ ਨ੍ਹੇਰਾ ਹੋ ਜਾਣਾ ਏ।" "ਨ੍ਹੇਰਾ ਹੋਜੂ ਤਾਂ ਕੀ ਏ?" "ਨਾ ਭਾਈ, ਸਵੇਰੇ ਦਿਨ ਨਹੀਂ ਚੜ੍ਹਨਾ? ਹੁਣ ਤਾਂ ਮੈਂ ਕੋਈ ਨਹੀਂ ਜਾਣ ਦਿੰਦੀ।" "ਚੰਗਾ, ਤੇਰੀ ਮਰਜ਼ੀ ਏ ਚਾਚੀ।" ਰੂਪ ਦੇ ਦਿਲ ਦੀ ਹੋ ਗਈ ਉਹ ਖੁਸ਼ੀ ਨੂੰ ਆਪਣੇ ਅੰਦਰ ਦੱਬ-ਦੱਬ ਰੱਖਦਾ ਸੀ, ਪਰ ਉਹ ਫਿਰ ਵੀ ਬਾਹਰ ਨੂੰ ਡੁੱਲ੍ਹਦੀ ਆ ਰਹੀ ਸੀ। ਸਮਾਂ ਬਿਤਾਣ ਲਈ ਉਹ ਬਾਹਰ ਨੂੰ ਨਿਕਲ ਤੁਰਿਆ। ਜਦ ਦਾ ਆਇਆ ਸੀ, ਉਸ ਚੰਨੋ ਨੂੰ ਮਸਾਂ ਇੱਕ ਵਾਰ ਹੀ ਦੇਖਿਆ ਸੀ, ਪਰ ਚੰਨੋ ਦੇ ਪ੍ਰਸੰਨ ਚਿਹਰੇ ਉੱਤੇ ਮਿੱਠਾ ਜੀ ਆਇਆਂ ਉਕਰਿਆ ਹੋਇਆ ਸੀ। ਪ੍ਰੇਮੀਆਂ ਦੀਆਂ ਤੰਦਾਂ ਪੁੰਗਰਦੇ ਵਲਵਲਿਆਂ ਨੂੰ ਗੱਭਰੂ ਬਣਾਉਂਦੀਆਂ ਹਨ। ਹੁਸਨ ਦੀ ਕੋਮਲ ਤਹਿ ਵਿੱਚ ਹਰਕਤ ਕਰਦਾ ਲਹੂ ਅੱਖ-ਮਚੋਲੀ ਖੇਡਦਾ ਹੈ ਤੇ ਸੰਗਦੀਆਂ ਪਲਕਾਂ ਆਪ ਮੁਹਾਰੇ ਖੁੱਲ੍ਹ-ਖੁੱਲ੍ਹ ਇਕੱਠੀਆਂ ਹੁੰਦੀਆਂ ਜਾਂਦੀਆਂ ਹਨ। ਪਿੰਡੋਂ ਬਾਹਰ ਰੂਪ ਉਸੇ ਡੰਡੀ 'ਤੇ ਆ ਗਿਆ, ਜਿਸ 'ਤੇ ਕਦੇ ਪਿਆਰ ਦਾ ਦੇਵਤਾ ਮਿਹਰਬਾਨ ਹੋਇਆ ਸੀ ਤੇ ਉਸਦੇ ਲਈ ਜ਼ਿੰਦਗੀ ਦਾ ਬੂਹਾ ਖੁੱਲ੍ਹਣ ਦੀ ਆਸ ਵਿਸ਼ਵਾਸ ਵਿੱਚ ਬਦਲੀ ਸੀ। ਦਿਆਲੇ ਨੂੰ ਰੂਪ ਦੇ ਛੇਤੀਂ ਵੱਜੇ ਗੇੜਿਆਂ ਨੇ ਸ਼ੱਕੀ ਪਾ ਦਿੱਤਾ। ਕਈਆਂ ਹਾਲਤਾਂ ਵਿੱਚ ਪ੍ਰੇਮੀ ਚੋਰ ਦੀ ਜਾਤ ਆ ਮਿਲਦੀ ਹੈ। ਰੂਪ ਦਾ ਸ਼ਾਮੋ ਦੇ ਘਰ ਪ੍ਰਾਹੁਣਿਆਂ ਵਾਂਗ ਫਿਰਨਾ ਉਹਦੇ ਧੜਕਦੇ ਦਿਲ ਨੂੰ ਵਹਿਮੀ ਬਣਾ ਗਿਆ। ਦਿਆਲੇ ਨੇ ਸਮਾਂ ਕੱਢ ਕੇ ਸ਼ਾਮੋ ਤੋਂ ਘੂਰਦੀਆਂ ਨਜ਼ਰਾਂ ਨਾਲ ਪੁੱਛਿਆ। ਥੋੜ੍ਹਾ ਚਿਰ ਚਿੜਾ ਕੇ ਸ਼ਾਮੋ ਨੇ ਚੰਨੋ ਦੀ ਸਾਰੀ ਗੱਲ ਦੱਸ ਦਿੱਤੀ। ਦਿਆਲਾ ਇੰਨਾ ਖੁਸ਼ ਹੋਇਆ, ਜਿਵੇਂ ਉਸਨੂੰ ਕੋਈ ਆਸਰਾ ਲੱਭ ਗਿਆ ਸੀ। ਜਦ ਦੋ ਪ੍ਰੇਮੀ ਜ਼ਿੰਦਗੀ ਦੀ ਹਮਦਰਦੀ ਸਾਂਝੀ ਕਰਦੇ ਹਨ, ਤਦ ਸਮਾਜਿਕ ਨਜ਼ਰਾਂ ਥੋਹਰ ਦੇ ਕੰਡਿਆਂ ਵਾਂਗ ਆਕੜ ਜਾਂਦੀਆਂ ਹਨ, ਪਰ ਉਹਨਾਂ ਦੇ ਮੁਕਾਬਲੇ ਵਿੱਚ ਪ੍ਰੇਮੀਆਂ ਦਾ ਲੜਨ ਸਾਹਸ ਅਤੇ ਜਿਊਣ ਵੱਲ ਤਰੱਕੀ ਕਰਦਾ ਹੈ। ਦਿਆਲੇ ਦੇ ਸਾਰੇ ਭੁਲੇਖੇ ਨਵੀਂ ਹਕੀਕਤ ਵਿੱਚ ਮੁਸਕਰਾ ਪਏ।
ਦੋਸਤ ਵੀ ਮਿੱਤਰ ਹੁੰਦਾ ਹੈ।" ਦਿਆਲਾ ਰੂਪ ਨੂੰ ਮਿਲ ਕੇ ਜੱਫੀ ਵਿੱਚ ਲੈਣ ਲਈ ਕਾਹਲਾ ਪੈ ਗਿਆ। ਉਹ ਬਾਹਰ ਨੂੰ ਜਾਂਦੇ ਰੂਪ ਦੇ ਪਿੱਛੇ-ਪਿੱਛੇ ਤੁਰ ਪਿਆ। ਰੂਪ ਖੇਤਾਂ ਵਿੱਚ ਦੀ ਓਰ ਚਲਿਆ ਗਿਆ ਅਤੇ ਦਿਆਲਾ ਉਸ ਨੂੰ ਖੂਹ ਦੀ ਗਾਧੀ 'ਤੇ ਬਹਿ ਕੇ ਉਡੀਕਦਾ ਰਿਹਾ। ਦਿਆਲੇ ਨੇ ਰੂਪ ਨੂੰ ਪਹਿਲੋਂ ਕਿੰਨੇ ਸਾੜੇ ਨਾਲ ਤੱਕਿਆ ਸੀ, ਪਰ ਹੁਣ ਰਸ਼ਕ ਪਿਆਰ ਵਿੱਚ ਪਲੋ-ਪਲ ਖਿੱਚੀਂਦਾ ਜਾ ਰਿਹਾ ਸੀ। ਜੇ ਅਗਿਆਨਤਾ ਦਾ ਪਰਦਾ ਚੀਰਿਆ ਜਾਵੇ, ਦੁਨੀਆਂ ਵਿੱਚ ਕੋਈ ਕਿਸੇ ਦਾ ਵਿਰੋਧੀ ਨਾ ਰਹੇ। ਮਨੁੱਖ ਸਾਂਝੀ ਅਤੇ ਹਮਦਰਦੀ ਜ਼ਿੰਦਗੀ ਦਾ ਹੱਸਦਾ ਅੰਗ ਹੋ ਜਾਵੇ। ਦਿਆਲੇ ਨੇ ਨੇੜੇ ਆਏ ਰੂਪ ਨੂੰ ਹੱਥ ਜੋੜਦਿਆਂ ਆਖਿਆ, "ਸਤਿ ਸ੍ਰੀ ਅਕਾਲ ਬਾਈ।" "ਸਤਿ ਸ੍ਰੀ ਅਕਾਲ ਬਈ।" ਰੂਪ ਲਈ ਇਹ ਫ਼ਤਿਹ ਕੋਈ ਅਨੋਖੀ ਨਹੀਂ ਸੀ। ਰਾਹ ਤੁਰਦਿਆਂ ਜਾਂ ਕਿਤੇ ਵਾਂਢੇ ਗਿਆਂ ਚੋਬਰ ਮੁੰਡੇ ਉਸ ਨੂੰ ਆਮ ਤੌਰ 'ਤੇ ਸਤਿ ਸ੍ਰੀ ਅਕਾਲ ਬੁਲਾ ਹੀ ਦਿੰਦੇ ਸਨ। ਪਰ ਦਿਆਲੇ ਨੇ ਇਹ ਪੁੱਛ ਕੇ ਹੈਰਾਨੀ ਜ਼ਰੂਰ ਪੈਦਾ ਕਰ ਦਿੱਤੀ, "ਬਾਈ ਦੇ ਘਰ ਦੇ ਨਵੇਂ ਪਿੰਡ ਐ?" "ਹਾਂ।" ਸ਼ਾਇਦ ਇਸ ਨੂੰ ਸੰਤੀ ਦੇ ਭਰਾ ਨੇ ਦੱਸ ਦਿੱਤਾ ਹੋਵੇ, ਰੂਪ ਨੇ ਖ਼ਿਆਲ ਕੀਤਾ, ਪਰ ਅੰਦਰੋਂ ਉਸ ਦਾ ਚੋਰ ਦਿਲ ਠਠੰਬਰ ਜਿਹਾ ਗਿਆ। "ਤੂੰ ਯਾਰ ਹੈਰਾਨ ਹੁੰਨਾ ਏਂ, ਮੈਂ ਤਾਂ ਤੇਰਾ ਨਾਂ ਵੀ ਜਾਣਦਾਂ ਰੂਪ। ਤੈਨੂੰ ਮੇਲੇ 'ਚ ਗੇੜੇ ਕੱਢਦਿਆਂ ਵੇਖਿਆ ਸੀ।" "ਆਹੋ, ਮੈਂ ਮੇਲੇ ਵੀ ਆਇਆ ਸੀ।" ਰੂਪ ਨੇ ਮੁਸਕਾਉਣ ਦੇ ਯਤਨ ਨਾਲ ਉੱਤਰ ਦਿੱਤਾ, ਪਰ ਉਸ ਦਾ ਮੁਸਕਾਉਣ ਅਸਲੋਂ ਬਣਾਵਟੀ ਸੀ, ਜਿਸ ਵਿੱਚ ਉਹ ਆਪਣੇ ਕਮਜ਼ੋਰ ਭਾਵਾਂ ਨੂੰ ਲੁਕਾ ਰਿਹਾ ਸੀ। "ਆ ਘਰ ਚੱਲੀਏ।" ਦਿਆਲੇ ਨੇ ਉਸ ਦਾ ਹੱਥ ਫੜਦਿਆਂ ਕਿਹਾ। "ਪਰ ਮੈਂ…" ਰੂਪ ਦੀ ਝਿਜਕ ਕਈ ਕੁਝ ਸੋਚ ਗਈ। ਸੰਤੀ ਦੇ ਘਰ ਦੇ ਤੁਅੱਲਕ ਖ਼ਬਰੇ ਇਸ ਨਾਲ ਕਿਹੋ ਜਿਹੇ ਸਨ। "ਮੈਂ ਇੱਕ ਨਾਵਾਕਿਫ਼ ਚੋਬਰ ਨਾਲ ਬੇਗਾਨੇ ਪਿੰਡ ਵਿੱਚ ਉਸ ਦੇ ਘਰ ਜਾ ਰਿਹਾ ਹਾਂ। ਸੰਗਣ ਦੀ ਕਿਹੜੀ ਗੱਲ ਏ ਯਾਰ?" "ਨਹੀਂ, ਸੰਗ ਤਾਂ ਕੋਈ ਨਹੀਂ।" ਰੂਪ ਨੇ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਕਿਹਾ। "ਬਈ ਆਪਣਾ ਨਾਂ ਕੀ ਏ?" "ਨਾਂ ਤਾਂ ਦਿਆਲਾ ਐ, ਪਰ ਹੋਰ ਸਭ ਕੁਝ ਘਰ ਚੱਲ ਕੇ ਦੱਸੂੰਗਾ।" ਦਿਆਲੇ ਨੇ ਰੂਪ ਨੂੰ ਖਿੱਚਦਿਆਂ ਆਖਿਆ। ਰੂਪ ਹਾਲੇ ਆਪਣੀ ਜ਼ਿੰਦਗੀ ਵਿੱਚ ਦੂਰ ਹੋਣਾ ਸਿੱਖਿਆ ਨਹੀਂ ਸੀ। ਉਸ ਦੀ ਸਾਰੀ ਉਮਰ ਮਿੱਤਰ ਵਾਯੂਮੰਡਲ ਵਿੱਚ ਬੀਤੀ ਸੀ। ਹਿੱਤ ਨਾਲ ਘਰ ਨੂੰ ਲਿਜਾਂਦੇ ਦਿਆਲੇ ਦਾ ਹੰਮਾ ਹੰਢਾਉਣਾ ਉਸ ਚੰਗਾ ਨਾ ਸਮਝਿਆ ਤੇ ਉਹਦੇ ਬਰਾਬਰ ਤੁਰ ਪਿਆ। ਦਿਆਲੇ ਨੂੰ ਖੁਸ਼ੀ ਵਿੱਚ ਨਸ਼ਾ ਚੜ੍ਹ ਗਿਆ ਸੀ ਤੇ ਉਹਦੇ ਉੱਠਦੇ ਕਦਮਾਂ ਵਿੱਚ ਜਵਾਨੀ ਦੀ ਰੜਕ ਮਰੋੜੇ ਖਾ ਰਹੀ ਸੀ। ਫਲ੍ਹੇ ਵਿੱਚੋਂ ਦੀ ਜੋੜੀ ਨੂੰ ਲੰਘਦਿਆਂ ਵੇਖ ਕੇ ਕਈ ਇੱਕ ਤਿੱਖੇ ਮੁੰਡਿਆਂ ਦੀ ਅੱਖ ਫਰਕੀ, ਜਿਹੜੀ ਸ਼ੱਕੀ ਹੋ ਚੁੱਕੇ ਦਿਆਲੇ ਵਿੱਚੋਂ ਦੀ ਲੰਘ ਕੇ ਰੂਪ ਨੂੰ ਵੀ ਵਿੰਨ੍ਹ ਗਈ। ਇੱਕ ਨੇ ਵਿੱਚੋਂ ਕਿਹਾ, "ਇਹ ਗੱਭਰੂ ਅੱਗੇ ਵੀ ਕਿਤੇ ਵੇਖਿਆ ਏ। ਮੁੰਡੇ ਦੀ ਚਾਲ ਤੇ ਰੋਅ-ਸ਼ਾਨ ਪੱਟ ਦੂੰ ਪੱਟ ਦੂੰ ਕਰਦੀ ਏ।" ਰੂਪ ਤੇ ਦਿਆਲੇ ਨੇ ਦੋਵੇਂ ਕਾਨਿਆਂ ਸੁਣ ਲਈਆਂ ਸਨ। ਉਹ ਇੱਕ ਦੂਜੇ ਵੱਲ ਵੇਖ ਕੇ ਮੁਸਕਾ ਪਏ। ਘਰ ਆ ਕੇ ਦਿਆਲੇ ਨੇ ਕੋਠੇ 'ਤੇ ਮੰਜਾ ਡਾਹ ਲਿਆ। ਉਹ ਨਿਵੇਕਲੇ ਰੂਪ ਨਾਲ ਦਿਲ ਦਾ ਵਟਾਂਦਰਾ ਕਰਨਾ ਚਾਹੁੰਦਾ ਸੀ। "ਚਾਹ ਪੀਣੀ ਏ ਕਿ ਦੁੱਧ ਪਾਣੀ ਏ ਬਈ?" "ਕੁਝ ਨਹੀਂ ਪੀਣਾ ਦਿਆਲਿਆ।
ਪੀਣ ਵਾਲੀ ਚੀਜ਼ ਤਾਂ ਜ਼ਰੂਰ ਪੀਵਾਂਗੇ ਨਾ?" ਦਿਆਲੇ ਨੇ ਥੱਲੇ ਉਤਰਦਿਆਂ ਕਿਹਾ। ਰੂਪ ਨੇ ਕੋਠੇ ਉੱਤੋਂ ਪਿੰਡ ਨੂੰ ਤੱਕਿਆ। ਉੱਚੇ-ਨੀਵੇਂ ਕੱਚੇ ਕੋਠੇ, ਛੱਪੜ, ਬੋਹੜ, ਨਾਂਗੇ ਸਾਧਾਂ ਦਾ ਡੇਰਾ, ਉਸ ਤੋਂ ਪਾਰ ਪੈਲੀਆਂ। ਉਹ ਇੱਕ ਨਜ਼ਰ ਵਿੱਚ ਹੀ ਸਭ ਕੁਝ ਵੇਖ ਗਿਆ। ਫਿਰ ਉਸ ਦੀ ਨਿਗਾਹ ਚੰਨੋ ਦੇ ਘਰ 'ਤੇ ਆ ਕੇ ਗੱਡੀ ਗਈ। ਉਸ ਦੇ ਕੋਠੇ ਦੇ ਨੇੜੇ ਹੀ ਦਿਨ ਲਹਿੰਦਾ ਵੇਖ ਕੇ ਇੱਕ ਕਬੂਤਰਬਾਜ਼ ਛਤਰੀ ਹਿਲਾ ਰਿਹਾ ਸੀ ਤੇ ਕਬੂਤਰ ਛਤਰੀ ਦੁਆਲੇ ਚੱਕਰ ਲਾ ਰਿਹਾ ਸੀ। ਦਿਆਲੇ ਨੇ ਰੂੜੀ ਮਾਰਕਾ ਸ਼ਰਾਬ ਦੀ ਬੋਤਲ ਲਿਆ ਰੱਖੀ। ਪਾਣੀ ਵਾਲੀ ਗੜਵੀ ਅਤੇ ਕੱਚ ਦੀ ਗਲਾਸੀ ਉਸ ਰੂਪ ਵੱਲ ਵਧਾਈ। ਰੂਪ ਨੇ ਬੋਤਲ ਵੱਲ ਵੇਖਦਿਆਂ ਕਿਹਾ, "ਇਹ ਬਾਈ, ਤੂੰ ਕੀ ਕਰਨ ਲੱਗਾ ਏਂ? ਘੁੱਟ ਪੀਤੇ ਬਿਨਾਂ ਜਿਗਰੀ ਗੱਲ ਨਹੀਂ ਹੁੰਦੀ।" "ਨਹੀਂ ਦਿਆਲਿਆ, ਮੈਂ ਨਹੀਂ ਪੀਣੀ।" "ਤੂੰ ਤਾਂ ਯਾਰ ਇਉਂ ਕਰਦਾ ਏਂ ਜਿਵੇਂ ਅੱਗੇ ਮੂੰਹ 'ਤੇ ਨਹੀਂ ਧਰੀ ਹੁੰਦੀ।" "ਖਾ ਗਾਂ ਗਊ ਦੀ ਸਹੁੰ, ਅੱਗੇ ਨਹੀਂ ਪੀਤੀ।" ਦਿਆਲਾ ਇਉਂ ਕਹਿ ਰਿਹਾ ਸੀ ਜਿਵੇਂ ਉਸ ਦਾ ਵਿਸ਼ਵਾਸ ਰੂਪ ਦੇ ਪੀ ਲੈਣ ਬਾਰੇ ਪੱਕਾ ਸੀ। "ਪੀਤੀ ਤਾਂ ਹੈ, ਪਰ ਅੱਜ ਨਹੀਂ।" "ਐਵੇਂ ਨਹੀਂ ਨਾਂਹ-ਨੁੱਕਰ ਕਰੀਦੀ ਹੁੰਦੀ, ਅੱਜ ਮੇਰੀ ਖਾਤਰ ਈ ਪੀ ਲੈ।" ਦਿਆਲੇ ਨੇ ਆਪਣਾ ਪੈੱਗ ਚੜ੍ਹਾ ਕੇ ਬੋਤਲ ਤੇ ਗਲਾਸੀ ਰੂਪ ਨੂੰ ਫੜਾ ਦਿੱਤੇ। ਉਸ ਥੋੜ੍ਹਾ ਚਿਰ ਨਹੀਂ-ਨਹੀਂ ਕੀਤੀ, ਫਿਰ ਦਿਆਲੇ ਦੇ ਬਰਾਬਰ ਪੀਣੀ ਸ਼ੁਰੂ ਕਰ ਦਿੱਤੀ। ਬੇਗਾਨੇ ਪਿੰਡ ਦੇ ਨਾ-ਵਾਕਿਫ਼ ਘਰ ਦਾ ਖ਼ਿਆਲ ਰੱਖ ਕੇ ਘੱਟ ਪੀ ਰਿਹਾ ਸੀ। ਉਹ ਸ਼ਰਾਬੀ ਹੋ ਕੇ ਸੰਤੀ ਘਰ ਨਹੀਂ ਸੀ ਜਾਣਾ ਚਾਹੁੰਦਾ। ਦਿਆਲੇ ਨੇ ਨਸ਼ੇ ਦਾ ਲੋਰ ਆ ਜਾਣ 'ਤੇ ਗੱਲ ਤੋਰੀ, "ਬਈ ਅੱਜ ਆਪਾਂ ਪਿਆਲੇ ਦੀ ਸਾਂਝ ਈ ਨਹੀਂ, ਯਾਰ ਵੀ ਬਣ ਗਏ ਆਂ।" "ਓ ਬਾਈ।" ਰੂਪ ਉੱਤੇ ਹਾਲੇ ਵੀ ਹੈਰਾਨੀ ਦਾ ਅਸਰ ਸੀ। "ਪਰ ਤੂੰ ਅਜੇ ਵੀ ਖੁਸ਼ਕ ਬੋਲਦਾ ਏਂ, ਤੈਨੂੰ ਹਾਲੇ ਨਸ਼ਾ ਈ ਨਹੀਂ ਚੜ੍ਹਿਆ। ਫੜ ਘੁੱਟ ਹੋਰ ਪੀ।" ਦਿਆਲੇ ਨੇ ਗਲਾਸੀ ਰੂਪ ਵੱਲ ਧੱਕਦਿਆਂ ਆਖਿਆ। "ਮੈਨੂੰ ਇਹ ਵੀ ਪਤਾ ਏ ਤੂੰ ਕਿਹੜੇ ਕੰਮ ਆਇਆ ਏਂ।" "ਮੈਂ ਚਾਚੀ ਸੰਤੀ ਦੀ ਜ਼ਮੀਨ ਲਿਖਾਉਣ ਆਇਆਂ।" ਰੂਪ ਹੋਰ ਵੀ ਅਚਰਜ ਹੋ ਗਿਆ। ਫਿਰ ਖ਼ਿਆਲ ਕਰਨ ਲੱਗਾ, ਖ਼ੌਰੇ ਇਸ ਨੂੰ ਉਹਨਾਂ ਦੇ ਘਰ ਦੀ ਗੱਲ ਦਾ ਪਤਾ ਲੱਗ ਗਿਆ ਹੋਵੇ। "ਨਾ ਆਈਂ ਬਾਈ, ਜ਼ਮੀਨ ਦਾ ਤਾਂ ਬਹਾਨਾ ਏ, ਅਸਲ ਕੰਮ ਤਾਂ ਮੋਰਨੀ ਦੇ ਦਰਸ਼ਨ ਐ।" ਰੂਪ ਦਾ ਇੱਕਦਮ ਨਸ਼ਾ ਉਤਰ ਗਿਆ। "ਕਿਹੜੀ ਮੋਰਨੀ?" ਰੂਪ ਨੇ ਹੈਰਾਨ ਹੁੰਦਿਆਂ ਆਪਣੀ ਹੈਰਾਨੀ 'ਤੇ ਕਾਬੂ ਪਾਉਂਦਿਆਂ ਕਿਹਾ। "ਮੋਰਨੀ, ਮੋਰਨੀ ਸੁਣ ਬਾਈ, ਤੇਰੀ ਚੰਨੋ ਤੇ ਮੇਰੀ ਸ਼ਾਮੋ। ਤੂੰ ਡਰਦਾ ਤੇ ਸੰਗਦਾ ਕਿਉਂ ਏਂ? ਆਪਾਂ ਤਾਂ ਪੱਟੂਆ ਗੂੜ੍ਹੇ ਯਾਰ, ਦੂਹਰੀ ਸਕੀਰੀ ਸਾਢੂਆਂ ਦੀ ਓਏ।" ਦਿਆਲਾ ਰੂਪ ਨਾਲ ਹੱਥ ਮਿਲਾ ਕੇ ਹੱਸ ਪਿਆ। ਉਸ ਨੂੰ ਨਸ਼ਾ ਤੇਜ਼ ਹੁੰਦਾ ਜਾ ਰਿਹਾ ਸੀ। "ਤੇਰੀ ਸ਼ਾਮੋ ਤਾਂ ਠੀਕ ਹੋਵੇਗੀ, ਪਰ ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ।" ਰੂਪ ਨੇ ਅੰਦਰਲਾ ਡਰ ਲਹਿ ਜਾਣ 'ਤੇ ਥੋੜ੍ਹਾ ਧਰਵਾਸ ਫੜਦਿਆਂ ਕਿਹਾ। "ਇਹ ਬਾਈ ਸਿਆਂ, ਪਹਿਲੀ ਕੱਚੀ 'ਤੇ ਮੈਂ ਸਭ ਕਾਇਦੇ ਪੜ੍ਹ ਕੇ ਆਇਆ ਹੋਇਆਂ। ਮੈਨੂੰ ਤੂੰ ਖੁੱਸੀ ਪੜ੍ਹਾ।"
ਭੇਦ ਖੁੱਲ੍ਹ ਗਿਆ ਤੇ ਨਾਲ ਹੀ ਸ਼ਰਮ ਦਾ ਘੁੰਡ ਵੀ ਉੱਚਾ ਹੋ ਗਿਆ। ਦਿਆਲੇ ਨੇ ਬਾਕੀ ਦੀਆਂ ਗੱਲਾਂ ਵੀ ਟਕੋਰਾਂ ਲਾ-ਲਾ ਨਸ਼ੇ ਵਿੱਚ ਕੀਤੀਆਂ। ਆਪਣੀਆਂ ਸਾਰੀਆਂ ਗੱਲਾਂ ਉਸ ਪੁੱਛਣ ਤੋਂ ਬਿਨਾਂ ਹੀ ਖੋਲ੍ਹ ਕੇ ਪੜਾਅ ਕਰ ਦਿੱਤੀ। ਪਰ ਆਖ਼ਰੀ ਗੱਲ ਉਸ ਬੜੇ ਦਰਦ-ਦੁੱਖ ਨਾਲ ਆਖੀ, "ਹੁਣ ਘੋਲੀਏ ਮੰਗ ਦਿੱਤੀ। ਥੋੜ੍ਹੇ ਦਿਨਾਂ 'ਚ ਹੀ ਦੀ ਪ੍ਰਾਹੁਣੀ ਏ, ਉਹਦਾ ਵਿਆਹ ਐ।" ਉਸ ਲੰਮਾ ਹਉਕਾ ਲਿਆ। ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਉਸ ਦਾ ਅਸਲੋਂ ਹੀ ਨਸ਼ਾ ਲਹਿ ਗਿਆ ਹੋਵੇ। ਰੂਪ ਨੇ ਉਸ ਦੇ ਦਰਦ-ਪਿਆਰ ਵਿੱਚ ਪਸੀਜ ਕੇ ਕਿਹਾ। ਦਿਨ ਛਿਪ ਰਿਹਾ ਸੀ ਤੇ ਰੂਪ ਨੇ ਘਰ ਜਾਣ ਦੀ ਨੀਅਤ ਨਾਲ, "ਚੰਗਾ ਹੁਣ ਮੈਂ ਜਾਨਾਂ, ਤੂੰ ਕਿਤੇ ਨਵੇਂ ਪਿੰਡ ਜ਼ਰੂਰ ਗੇੜਾ ਮਾਰੀਂ।" "ਤੇਰੇ ਪਿੰਡ ਜ਼ਰੂਰ ਆਊਂਗਾ ਬਾਈ, ਪਰ ਜਾਣ ਵਾਲੀ ਕੀ ਗੱਲ ਆਖੀ, ਇੱਥੇ ਹੀ ਰੋਟੀ ਖਾਵਾਂਗੇ।" "ਨਹੀਂ ਦਿਆਲਿਆ, ਕਦੇ ਫੇਰ ਸਹੀ, ਹੁਣ ਮੈਨੂੰ ਜ਼ਰੂਰੀ ਏ ਜਾਣਾ।" "ਤੇਰੀ ਮਰਜ਼ੀ ਐ ਬਾਈ, ਊਂ ਇਹ ਤੇਰਾ ਹੀ ਘਰ ਐ, ਮੈਂ ਕਿਤੇ ਓਪਰਾ ਸਮਝਨਾਂ?" ਰੂਪ ਨੇ ਉੱਠਦਿਆਂ ਆਖਿਆ। ਦਿਆਲਾ ਰੂਪ ਨੂੰ ਅੱਧ ਤੱਕ ਛੱਡ ਕੇ ਗਿਆ। ਰੂਪ ਸੰਭਲ-ਸੰਭਲ ਤੁਰ ਰਿਹਾ ਸੀ, ਮਤਾਂ ਉਸ ਨੂੰ ਕੋਈ ਸ਼ਰਾਬੀ ਨਾ ਸਮਝ ਲਵੇ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ। ਕਿਰਪਾ ਕਰਕੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।